ਸਾਡੇ ਐਸਐਸਪੀ ਸਾਹਿਬ ਅਰਵਿੰਦਰ ਸਿੰਘ ਵਿਰਕ ਜੀ ਵੱਲੋਂ ਜਿਹੜੀ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰਹੀ ਆ, ਉਸ ਮੁਹਿੰਮ ਦੇ ਤਹਿਤ ਜਿਹੜੇ ਸਾਡੇ ਐਸਐਚਓ ਗੋਰਾਇਆ ਸਿਕੰਦਰ ਸਿੰਘ ਜੀ ਨੇ ਇੱਕ ਜਿਹੜਾ ਚੋਰ, ਜਿਹੜਾ ਵਹੀਕਲ ਚੋਰ ਕਰਦਾ, ਚੋਰੀ ਕਰਦਾ ਸੀ, ਉਹਨੂੰ ਜਿਹੜਾ ਉਹ ਅਰੈਸਟ ਕੀਤਾ। ਐਕਟਿਵਾ ਇੱਕ ਉਹਦੇ ਕੋਲੋਂ ਬਰਾਮਦ ਕੀਤੀ ਹੈ ਤੇ 5 ਮੋਟਰਸਾਈਕਲ ਬਰਾਮਦ ਕੀਤੇ ਆ। ਇੱਕ ਬੰਦਾ ਉਹਨਾਂ ਨਾਲ ਹੋਰ ਸੀਗਾ ਜਿਹੜਾ ਲਗਾਤਾਰ ਇਹ ਜਿਹੜੀਆਂ ਵਹੀਕਲ ਚੋਰੀ ਕਰ ਰਿਹਾ ਸੀ, ਉਹ ਫਰਾਰ ਆ, ਉਹ ਅਜੇ ਗ੍ਰਿਫਤਾਰ ਕਰਨਾ ਬਾਕੀ ਆ।
ਕੀ ਸ਼ਨਾਖਤ ਕੀ ਹੋਈ ਸਰ ਉਹਨਾਂ ਦੀ?
ਉਹ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਵਿਅਕਤੀ ਦਾ ਨਾਮ ਸੰਜੀਤ ਕੁਮਾਰ ਸਨ of Raju ਦਾਸ, ਵਾਸੀ flat number 465, first floor, sector D, Delhi ਦਾ ਰਹਿਣ ਵਾਲਾ ਹੈ।
ਕਿੱਥੋਂ ਸਰ ਚੋਰੀ ਕੀਤਾ ਵਹੀਕਲ ਜੀ ਇਹਨਾਂ ਦੱਸਿਆ?
ਇੱਕ ਜਿਹੜਾ ਹੈਗਾ ਉਹ ਇਹਨਾਂ ਨੇ ਗੋਰਾਇਆ ਤੋਂ ਐਕਟਿਵਾ ਚੋਰੀ ਕੀਤੀ ਸੀ ਤੇ ਬਾਕੀ ਪੰਜ ਜਿਹੜੇ ਬਾਈਕ ਅਸੀਂ ਰਿਕਵਰ ਕੀਤੀ ਇਸ ਸਾਹਿਬ ਨੇ, ਉਹ ਜਿਹੜੇ ਹੈਗੇ ਆ ਵੱਖ-ਵੱਖ ਜਗ੍ਹਾ ਤੋਂ ਚੋਰੀ ਹੋਏ ਆ। ਉਹਨਾਂ ਬਾਰੇ ਅਸੀਂ ਜਿਹੜੀ ਬਾਅਦ ਵਿੱਚ ਤੁਹਾਨੂੰ ਡਿਟੇਲ ਜਿਹੜੀ ਉਹ ਸਪਲਾਈ ਕਰਾਂਗੇ।
ਜਿਹੜਾ ਸਾਥੀ ਹੈ ਜੀ, ਉਹਦੀ ਸ਼ਨਾਖਤ ਹੋਈ ਹੈ ਜੀ?
ਹਾਂ, ਬਿਲਕੁਲ, ਉਹਦਾ ਨਾਮ ਮਨੀ, ਮਨੀ ਪੁੱਤਰ ਨਾਮਲੂਮ ਹੈ, ਛੋਟਾ ਨਾਮ ਉਹਦਾ ਮਨੀ ਹੈ, ਜਿਹੜਾ ਇਹਨੇ ਦੱਸਿਆ ਆਪਣੀ ਡਿਸਕਲੋਜ਼ਰ ਸਟੇਟਮੈਂਟ ਦੇ ਵਿੱਚ, ਤੇ ਉਹਨੂੰ ਵੀ ਅਸੀਂ ਜਲਦੀ ਜਿਹੜਾ ਉਹ ਉਹ ਵੀ ਰਹਿਣ ਵਾਲਾ ਤੇ ਜਿਹੜਾ ਹੈਗਾ ਵਾ ਉਹ ਫਗਵਾੜੇ ਦਾ, ਉਹ ਜਿਹੜੀ ਲਵਲੀ ਯੂਨੀਵਰਸਿਟੀ ਉਹਦੇ ਨੇੜੇ ਰਹਿੰਦਾ ਸੀ ਕਿਤੇ ਕਿਰਾਏ ਤੇ।
ਕਿੱਥੇ ਦਾ ਜੀ?
ਮਾਧੋਪੁਰ।
ਕੀ ਕਾਰਵਾਈ ਕਾਰਵਾਈ?
ਕਾਰਵਾਈ, ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਹੜਾ ਚੋਰੀ ਦਾ ਮੁਕੱਦਮਾ ਦਰਜ ਕਰਕੇ ਬਕਾਇਦਾ ਇਹ 'ਤੇ ਅਰੈਸਟ ਪਾਈ ਆ। ਦੂਜਾ ਬੰਦਾ ਫਰਾਰ ਆ, ਉਹਨੂੰ ਵੀ ਜਲਦੀ ਹੀ ਅਰੈਸਟ ਕਰ ਲਿਆ ਜਾਏਗਾ।
ਪਹਿਲਾਂ ਵੀ ਸਰ ਇਹਨਾਂ ਨੇ ਹੈਗੇ ਕੋਈ ਮਾਮਲੇ ਸਰ ਕੋਈ ਕ੍ਰਿਮੀਨਲ?
ਹਾਂ, ਉਹਦੇ ਬਾਰੇ ਅਸੀਂ ਜਿਹੜੀ ਉਹ ਵੈਰੀਫਾਈ ਕਰ ਰਹੇ ਆ ਵੀ ਜਿਹੜੀ ਹੈਗੀ ਆ ਹੋਰ ਕਈ ਜਗ੍ਹਾ ਤੇ ਵੀ ਮੁਕੱਦਮੇ ਦਰਜ ਹੋ ਸਕਦੇ ਆ, ਜਿਹਦੇ ਬਾਰੇ ਅਸੀਂ ਜਿਹੜੀ ਮੈਸੇਜ ਕਰਾਇਆ, ਉਹਦਾ ਵੀ ਜਿਹੜਾ ਉਹ ਆ ਜਾਏਗਾ ਤੇ ਫਿਰ ਅਸੀਂ ਉਹਦਾ ਵੀ ਜਿਹੜੀ ਤੁਹਾਨੂੰ ਨੈਕਸਟ ਜੇ ਜਿਹੜਾ ਸੈਕਿੰਡ ਬੰਦਾ ਅਰੈਸਟ ਹੁੰਦਾ, ਉਹਦਾ ਫਿਰ ਅਸੀਂ ਬਰੀਫ ਕਰਦੇ ਹਾਂ। ਸਾਡੇ ਐਸਐਸਪੀ ਸਾਹਿਬ ਅਰਵਿੰਦਰ ਸਿੰਘ ਵਿਰਕ ਜੀ ਵੱਲੋਂ ਜਿਹੜੀ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰਹੀ ਆ, ਉਸ ਮੁਹਿੰਮ ਦੇ ਤਹਿਤ ਜਿਹੜੇ ਸਾਡੇ ਐਸਐਚਓ ਗੋਰਾਇਆ ਸਿਕੰਦਰ ਸਿੰਘ ਜੀ ਨੇ ਇੱਕ ਜਿਹੜਾ ਚੋਰ, ਜਿਹੜਾ ਵਹੀਕਲ ਚੋਰ ਕਰਦਾ, ਚੋਰੀ ਕਰਦਾ ਸੀ, ਉਹਨੂੰ ਜਿਹੜਾ ਉਹ ਅਰੈਸਟ ਕੀਤਾ। ਐਕਟਿਵਾ ਇੱਕ ਉਹਦੇ ਕੋਲੋਂ ਬਰਾਮਦ ਕੀਤੀ ਹੈ ਤੇ 5 ਮੋਟਰਸਾਈਕਲ ਬਰਾਮਦ ਕੀਤੇ ਆ। ਇੱਕ ਬੰਦਾ ਉਹਨਾਂ ਨਾਲ ਹੋਰ ਸੀਗਾ ਜਿਹੜਾ ਲਗਾਤਾਰ ਇਹ ਜਿਹੜੀਆਂ ਵਹੀਕਲ ਚੋਰੀ ਕਰ ਰਿਹਾ ਸੀ, ਉਹ ਫਰਾਰ ਆ, ਉਹ ਅਜੇ ਗ੍ਰਿਫਤਾਰ ਕਰਨਾ ਬਾਕੀ ਆ।
ਕੀ ਸ਼ਨਾਖਤ ਕੀ ਹੋਈ ਸਰ ਉਹਨਾਂ ਦੀ?
ਉਹ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਵਿਅਕਤੀ ਦਾ ਨਾਮ ਸੰਜੀਤ ਕੁਮਾਰ ਸਨ of Raju ਦਾਸ, ਵਾਸੀ flat number 465, first floor, sector D, Delhi ਦਾ ਰਹਿਣ ਵਾਲਾ ਹੈ।
ਕਿੱਥੋਂ ਸਰ ਚੋਰੀ ਕੀਤਾ ਵਹੀਕਲ ਜੀ ਇਹਨਾਂ ਦੱਸਿਆ?
ਇੱਕ ਜਿਹੜਾ ਹੈਗਾ ਉਹ ਇਹਨਾਂ ਨੇ ਗੋਰਾਇਆ ਤੋਂ ਐਕਟਿਵਾ ਚੋਰੀ ਕੀਤੀ ਸੀ ਤੇ ਬਾਕੀ ਪੰਜ ਜਿਹੜੇ ਬਾਈਕ ਅਸੀਂ ਰਿਕਵਰ ਕੀਤੀ ਇਸ ਸਾਹਿਬ ਨੇ, ਉਹ ਜਿਹੜੇ ਹੈਗੇ ਆ ਵੱਖ-ਵੱਖ ਜਗ੍ਹਾ ਤੋਂ ਚੋਰੀ ਹੋਏ ਆ। ਉਹਨਾਂ ਬਾਰੇ ਅਸੀਂ ਜਿਹੜੀ ਬਾਅਦ ਵਿੱਚ ਤੁਹਾਨੂੰ ਡਿਟੇਲ ਜਿਹੜੀ ਉਹ ਸਪਲਾਈ ਕਰਾਂਗੇ।
ਜਿਹੜਾ ਸਾਥੀ ਹੈ ਜੀ, ਉਹਦੀ ਸ਼ਨਾਖਤ ਹੋਈ ਹੈ ਜੀ?
ਹਾਂ, ਬਿਲਕੁਲ, ਉਹਦਾ ਨਾਮ ਮਨੀ, ਮਨੀ ਪੁੱਤਰ ਨਾਮਲੂਮ ਹੈ, ਛੋਟਾ ਨਾਮ ਉਹਦਾ ਮਨੀ ਹੈ, ਜਿਹੜਾ ਇਹਨੇ ਦੱਸਿਆ ਆਪਣੀ ਡਿਸਕਲੋਜ਼ਰ ਸਟੇਟਮੈਂਟ ਦੇ ਵਿੱਚ, ਤੇ ਉਹਨੂੰ ਵੀ ਅਸੀਂ ਜਲਦੀ ਜਿਹੜਾ ਉਹ ਉਹ ਵੀ ਰਹਿਣ ਵਾਲਾ ਤੇ ਜਿਹੜਾ ਹੈਗਾ ਵਾ ਉਹ ਫਗਵਾੜੇ ਦਾ, ਉਹ ਜਿਹੜੀ ਲਵਲੀ ਯੂਨੀਵਰਸਿਟੀ ਉਹਦੇ ਨੇੜੇ ਰਹਿੰਦਾ ਸੀ ਕਿਤੇ ਕਿਰਾਏ ਤੇ।
ਕਿੱਥੇ ਦਾ ਜੀ? ਠੀਕ ਹੈ।
ਮਾਧੋਪੁਰ।
ਕੀ ਕਾਰਵਾਈ ਕਾਰਵਾਈ?
ਕਾਰਵਾਈ, ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਹੜਾ ਚੋਰੀ ਦਾ ਮੁਕੱਦਮਾ ਦਰਜ ਕਰਕੇ ਬਕਾਇਦਾ ਇਹ 'ਤੇ ਅਰੈਸਟ ਪਾਈ ਆ। ਦੂਜਾ ਬੰਦਾ ਫਰਾਰ ਆ, ਉਹਨੂੰ ਵੀ ਜਲਦੀ ਹੀ ਅਰੈਸਟ ਕਰ ਲਿਆ ਜਾਏਗਾ।
ਪਹਿਲਾਂ ਵੀ ਸਰ ਇਹਨਾਂ ਦੇ ਹੈਗੇ ਕੋਈ ਮਾਮਲੇ ਸਰ ਕੋਈ ਕ੍ਰਿਮੀਨਲ?
ਹਾਂ, ਉਹਦੇ ਬਾਰੇ ਅਸੀਂ ਜਿਹੜੀ ਉਹ ਵੈਰੀਫਾਈ ਕਰ ਰਹੇ ਆ ਵੀ ਜਿਹੜੀ ਹੈਗੀ ਆ ਹੋਰ ਕਈ ਜਗ੍ਹਾ ਤੇ ਵੀ ਮੁਕੱਦਮੇ ਦਰਜ ਹੋ ਸਕਦੇ ਆ, ਜਿਹਦੇ ਬਾਰੇ ਅਸੀਂ ਜਿਹੜੀ ਮੈਸੇਜ ਕਰਾਇਆ ਉਹਦਾ ਵੀ ਜਿਹੜਾ ਉਹ ਆ ਜਾਏਗਾ ਤੇ ਫਿਰ ਅਸੀਂ ਉਹਦਾ ਵੀ ਜਿਹੜੀ ਤੁਹਾਨੂੰ ਨੈਕਸਟ ਜੇ ਜਿਹੜਾ ਸੈਕਿੰਡ ਬੰਦਾ ਅਰੈਸਟ ਹੁੰਦਾ, ਉਹਦਾ ਫਿਰ ਅਸੀਂ ਰਿਲੀਜ਼ ਕਰਦੇ ਹਾਂ। ਸਾਡੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਜਿਹੜੀ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰਹੀ ਆ, ਉਸ ਮੁਹਿੰਮ ਦੇ ਤਹਿਤ ਜਿਹੜੇ ਸਾਡੇ ਐਸਐਚਓ ਗੋਰਾਇਆ ਸਿਕੰਦਰ ਸਿੰਘ ਜੀ ਨੇ ਇੱਕ ਜਿਹੜਾ ਚੋਰ, ਜਿਹੜਾ ਵਹੀਕਲ ਚੋਰ ਕਰਦਾ, ਚੋਰੀ ਕਰਦਾ ਸੀ, ਉਹਨੂੰ ਜਿਹੜਾ ਉਹ ਅਰੈਸਟ ਕੀਤਾ। ਐਕਟਿਵਾ ਇੱਕ ਉਹਦੇ ਕੋਲੋਂ ਬਰਾਮਦ ਕੀਤੀ ਹੈ ਤੇ 5 ਮੋਟਰਸਾਈਕਲ ਬਰਾਮਦ ਕੀਤੇ ਆ। ਇੱਕ ਬੰਦਾ ਉਹਨਾਂ ਨਾਲ ਹੋਰ ਸੀਗਾ ਜਿਹੜਾ ਲਗਾਤਾਰ ਇਹ ਜਿਹੜੀਆਂ ਵਹੀਕਲ ਚੋਰੀ ਕਰ ਰਿਹਾ ਸੀ, ਉਹ ਫਰਾਰ ਆ, ਉਹ ਅਜੇ ਗ੍ਰਿਫਤਾਰ ਕਰਨਾ ਬਾਕੀ ਆ।
ਕੀ ਸ਼ਨਾਖਤ ਕੀ ਹੋਈ ਸਰ ਉਹਨਾਂ ਦੀ?
ਉਹ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਵਿਅਕਤੀ ਦਾ ਨਾਮ ਸੰਜੀਤ ਕੁਮਾਰ ਸਨ of Raju ਦਾਸ ਵਾਸੀ flat number 465, first floor, sector D, Delhi ਦਾ ਰਹਿਣ ਵਾਲਾ ਹੈ।
ਕਿੱਥੋਂ ਸਰ ਚੋਰੀ ਕੀਤਾ ਵਹੀਕਲ ਜੀ ਇਹਨਾਂ ਦੱਸਿਆ ਗਿਆ?
ਇੱਕ ਜਿਹੜਾ ਹੈਗਾ ਉਹ ਇਹਨਾਂ ਨੇ ਗੋਰਾਇਆ ਤੋਂ ਐਕਟਿਵਾ ਚੋਰੀ ਕੀਤੀ। ਜਿਹੜੇ ਬਾਕੀ 5 ਜਿਹੜੇ ਬਾਈਕ ਅਸੀਂ ਰਿਕਵਰ ਕੀਤੀ ਇਸ ਸਾਹਿਬ ਨੇ, ਉਹ ਜਿਹੜੇ ਹੈਗੇ ਆ ਵੱਖ-ਵੱਖ ਜਗ੍ਹਾ ਤੋਂ ਚੋਰੀ ਹੋਏ ਆ। ਉਹਨਾਂ ਬਾਰੇ ਅਸੀਂ ਜਿਹੜੀ ਬਾਅਦ ਵਿੱਚ ਤੁਹਾਨੂੰ ਡਿਟੇਲ ਜਿਹੜੀ ਉਹ ਸਪਲਾਈ ਕਰਾਂਗੇ।
ਜਿਹੜਾ ਸਾਥੀ ਹੈ ਜੀ, ਉਹਦੀ ਸ਼ਨਾਖਤ ਹੋਈ ਹੈ ਜੀ?
ਹਾਂ, ਬਿਲਕੁਲ, ਉਹਦਾ ਨਾਮ ਮਨੀ, ਮਨੀ ਪੁੱਤਰ ਨਾਮਲੂਮ ਹੈ, ਛੋਟਾ ਨਾਮ ਉਹਦਾ ਮਨੀ ਹੈ, ਜਿਹੜਾ ਇਹਨੇ ਦੱਸਿਆ ਆਪਣੀ ਡਿਸਕਲੋਜ਼ਰ ਸਟੇਟਮੈਂਟ ਦੇ ਵਿੱਚ, ਤੇ ਉਹਨੂੰ ਵੀ ਅਸੀਂ ਜਲਦੀ ਜਿਹੜਾ ਉਹ ਅਰੈਸਟ ਕਰਾਂਗੇ।
ਕਿੱਥੇ ਦਾ ਜੀ ਉਹ?
ਉਹ ਵੀ ਰਹਿਣ ਵਾਲਾ ਤੇ ਜਿਹੜਾ ਹੈਗਾ ਵਾ ਉਹ ਫਗਵਾੜੇ ਦਾ, ਉਹ ਜਿਹੜੀ ਲਵਲੀ ਯੂਨੀਵਰਸਿਟੀ ਉਹਦੇ ਨੇੜੇ ਰਹਿੰਦਾ ਸੀ ਕਿਤੇ ਕਿਰਾਏ ਤੇ।
ਠੀਕ ਹੈ।
ਮਾਧੋਪੁਰ।
ਕੀ ਕਾਰਵਾਈ ਕਾਰਵਾਈ?
ਕਾਰਵਾਈ, ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਹੜਾ ਚੋਰੀ ਦਾ ਮੁਕੱਦਮਾ ਦਰਜ ਕਰਕੇ ਬਕਾਇਦਾ ਇਹ 'ਤੇ ਅਰੈਸਟ ਪਾਈ ਆ। ਦੂਜਾ ਬੰਦਾ ਫਰਾਰ ਆ, ਉਹਨੂੰ ਵੀ ਜਲਦੀ ਹੀ ਅਰੈਸਟ ਕਰ ਲਿਆ ਜਾਏਗਾ।
ਪਹਿਲਾਂ ਵੀ ਸਰ ਇਹਨਾਂ ਦੇ ਹੈਗੇ ਕੋਈ ਮਾਮਲੇ ਸਰ ਕੋਈ ਕ੍ਰਿਮੀਨਲ?
ਹਾਂ, ਉਹਦੇ ਬਾਰੇ ਅਸੀਂ ਜਿਹੜੀ ਉਹ ਵੈਰੀਫਾਈ ਕਰ ਰਹੇ ਆ ਵੀ ਜਿਹੜੀ ਹੈਗੀ ਆ ਹੋਰ ਕਈ ਜਗ੍ਹਾ ਤੇ ਵੀ ਮੁਕੱਦਮੇ ਦਰਜ ਹੋ ਸਕਦੇ ਆ, ਜਿਹਦੇ ਬਾਰੇ ਅਸੀਂ ਜਿਹੜੀ ਮੈਸੇਜ ਕਰਾਇਆ ਉਹਦਾ ਵੀ ਜਿਹੜਾ ਉਹ ਆ ਜਾਏਗਾ ਤੇ ਫਿਰ ਅਸੀਂ ਉਹਦਾ ਵੀ ਜਿਹੜੀ ਤੁਹਾਨੂੰ ਨੈਕਸਟ ਜੇ ਜਿਹੜਾ ਸੈਕਿੰਡ ਬੰਦਾ ਅਰੈਸਟ ਹੁੰਦਾ, ਉਹਦਾ ਫਿਰ ਅਸੀਂ ਰਿਲੀਜ਼ ਕਰਦੇ ਹਾਂ। ਸਾਡੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਜਿਹੜੀ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰਹੀ ਆ, ਉਸ ਮੁਹਿੰਮ ਦੇ ਤਹਿਤ ਜਿਹੜੇ ਸਾਡੇ ਐਸਐਚਓ ਗੋਰਾਇਆ ਸਿਕੰਦਰ ਸਿੰਘ ਜੀ ਨੇ ਇੱਕ ਜਿਹੜਾ ਚੋਰ, ਜਿਹੜਾ ਵਹੀਕਲ ਚੋਰ ਕਰਦਾ, ਚੋਰੀ ਕਰਦਾ ਸੀ, ਉਹਨੂੰ ਜਿਹੜਾ ਉਹ ਅਰੈਸਟ ਕੀਤਾ। ਐਕਟਿਵਾ ਇੱਕ ਉਹਦੇ ਕੋਲੋਂ ਬਰਾਮਦ ਕੀਤੀ ਹੈ ਤੇ 5 ਮੋਟਰਸਾਈਕਲ ਬਰਾਮਦ ਕੀਤੇ ਆ। ਇੱਕ ਬੰਦਾ ਉਹਨਾਂ ਨਾਲ ਹੋਰ ਸੀਗਾ ਜਿਹੜਾ ਲਗਾਤਾਰ ਇਹ ਜਿਹੜੀਆਂ ਵਹੀਕਲ ਚੋਰੀ ਕਰ ਰਿਹਾ ਸੀ, ਉਹ ਫਰਾਰ ਆ, ਉਹ ਅਜੇ ਗ੍ਰਿਫਤਾਰ ਕਰਨਾ ਬਾਕੀ ਆ।
ਕੀ ਸ਼ਨਾਖਤ ਕੀ ਹੋਈ ਸਰ ਉਹਨਾਂ ਦੀ?
ਉਹ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਵਿਅਕਤੀ ਦਾ ਨਾਮ ਸੰਜੀਤ ਕੁਮਾਰ ਸਨ of Raju ਦਾਸ ਵਾਸੀ flat number 465, first floor, ਸੈਕਟਰ ਡੀ, ਦਿੱਲੀ ਦਾ ਰਹਿਣ ਵਾਲਾ ਹੈ।
ਕਿੱਥੋਂ ਸਰ ਚੋਰੀ ਕੀਤਾ ਵਹੀਕਲ ਜੀ ਇਹਨਾਂ ਦੱਸਿਆ?
ਇੱਕ ਜਿਹੜਾ ਹੈਗਾ ਉਹ ਇਹਨਾਂ ਨੇ ਗੋਰਾਇਆ ਤੋਂ ਐਕਟਿਵਾ ਚੋਰੀ ਕੀਤੀ ਸੀ। ਜਿਹੜੇ ਬਾਕੀ ਪੰਜ ਜਿਹੜੇ ਬਾਈਕ ਅਸੀਂ ਰਿਕਵਰ ਕੀਤੇ ਇਸ ਸਾਹਿਬ ਨੇ, ਉਹ ਜਿਹੜੇ ਹੈਗੇ ਆ ਵੱਖ-ਵੱਖ ਜਗ੍ਹਾ ਤੋਂ ਚੋਰੀ ਹੋਏ ਆ। ਉਹਨਾਂ ਬਾਰੇ ਅਸੀਂ ਜਿਹੜੀ ਬਾਅਦ ਵਿੱਚ ਤੁਹਾਨੂੰ ਡਿਟੇਲ ਜਿਹੜੀ ਉਹ ਸਪਲਾਈ ਕਰਾਂਗੇ।
ਜਿਹੜਾ ਸਾਥੀ ਹੈ ਜੀ, ਉਹਦੀ ਸ਼ਨਾਖਤ ਹੋਈ ਹੈ ਜੀ?
ਹਾਂ, ਬਿਲਕੁਲ। ਉਹਦਾ ਨਾਮ ਮਨੀ, ਮਨੀ ਪੁੱਤਰ ਨਾਮਲੂਮ ਹੈ, ਛੋਟਾ ਨਾਮ ਉਹਦਾ ਮਨੀ ਹੈ, ਜਿਹੜਾ ਇਹਨੇ ਦੱਸਿਆ ਆਪਣੀ ਡਿਸਕਲੋਜ਼ਰ ਸਟੇਟਮੈਂਟ ਦੇ ਵਿੱਚ, ਤੇ ਉਹਨੂੰ ਵੀ ਅਸੀਂ ਜਲਦੀ ਜਿਹੜਾ ਉਹ ਅਰੈਸਟ ਉਹ ਵੀ ਰਹਿਣ ਵਾਲਾ ਤੇ ਜਿਹੜਾ ਹੈਗਾ ਵਾ ਉਹ ਫਗਵਾੜੇ ਦਾ, ਉਹ ਜਿਹੜੀ ਲਵਲੀ ਯੂਨੀਵਰਸਿਟੀ ਉਹਦੇ ਨੇੜੇ ਰਹਿੰਦਾ ਸੀ ਕਿਤੇ ਕਿਰਾਏ ਤੇ।
ਕਿੱਥੇ ਦਾ ਜੀ?
ਮਾਧੋਪੁਰ।
ਕੀ ਕਾਰਵਾਈ ਕਾਰਵਾਈ?
ਕਾਰਵਾਈ, ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਹੜਾ ਚੋਰੀ ਦਾ ਮੁਕੱਦਮਾ ਦਰਜ ਕਰਕੇ ਬਕਾਇਦਾ ਇਹ 'ਤੇ ਅਰੈਸਟ ਪਾਈ ਆ। ਦੂਜਾ ਬੰਦਾ ਫਰਾਰ ਆ, ਉਹਨੂੰ ਵੀ ਜਲਦੀ ਹੀ ਅਰੈਸਟ ਕਰ ਲਿਆ ਜਾਏਗਾ।
ਪਹਿਲਾਂ ਵੀ ਸਰ ਇਹਨਾਂ ਨੇ ਹੈਗੇ ਕੋਈ ਮਾਮਲੇ ਸਰ ਕੋਈ ਕ੍ਰਿਮੀਨਲ?
ਹਾਂ, ਉਹਦੇ ਬਾਰੇ ਅਸੀਂ ਜਿਹੜੀ ਉਹ ਵੈਰੀਫਾਈ ਕਰ ਰਹੇ ਆ ਵੀ ਜਿਹੜੀ ਹੈਗੀ ਆ ਹੋਰ ਕਈ ਜਗ੍ਹਾ ਤੇ ਵੀ ਮੁਕੱਦਮੇ ਦਰਜ ਹੋ ਸਕਦੇ ਆ, ਜਿਹਦੇ ਬਾਰੇ ਅਸੀਂ ਜਿਹੜੀ ਮੈਸੇਜ ਕਰਾਇਆ, ਉਹਦਾ ਵੀ ਜਿਹੜਾ ਉਹ ਆ ਜਾਏਗਾ ਤੇ ਫਿਰ ਅਸੀਂ ਉਹਦਾ ਵੀ ਜਿਹੜੀ ਤੁਹਾਨੂੰ ਨੈਕਸਟ ਜੇ ਜਿਹੜਾ ਸੈਕਿੰਡ ਬੰਦਾ ਅਰੈਸਟ ਹੁੰਦਾ, ਉਹਦਾ ਫਿਰ ਅਸੀਂ ਬਰੀਫ ਕਰਦੇ ਹਾਂ। ਸਾਡੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਜਿਹੜੀ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰਹੀ ਆ, ਉਸ ਮੁਹਿੰਮ ਦੇ ਤਹਿਤ ਜਿਹੜੇ ਸਾਡੇ ਐਸਐਚਓ ਗੋਰਾਇਆ ਸਿਕੰਦਰ ਸਿੰਘ ਜੀ ਨੇ ਇੱਕ ਜਿਹੜਾ ਚੋਰ, ਜਿਹੜਾ ਵਹੀਕਲ ਚੋਰ ਕਰਦਾ, ਚੋਰੀ ਕਰਦਾ ਸੀ, ਉਹਨੂੰ ਜਿਹੜਾ ਉਹ ਅਰੈਸਟ ਕੀਤਾ। ਐਕਟਿਵਾ ਇੱਕ ਉਹਦੇ ਕੋਲੋਂ ਬਰਾਮਦ ਕੀਤੀ ਹੈ ਤੇ ਪੰਜ ਮੋਟਰਸਾਈਕਲ ਬਰਾਮਦ ਕੀਤੇ ਆ। ਇੱਕ ਬੰਦਾ ਉਹਨਾਂ ਨਾਲ ਹੋਰ ਸੀਗਾ ਜਿਹੜਾ ਲਗਾਤਾਰ ਇਹ ਜਿਹੜੀਆਂ ਵਹੀਕਲ ਚੋਰੀ ਕਰ ਰਿਹਾ ਸੀ, ਉਹ ਫਰਾਰ ਆ, ਉਹ ਅਜੇ ਗ੍ਰਿਫਤਾਰ ਕਰਨਾ ਬਾਕੀ ਆ।
ਕੀ ਸ਼ਨਾਖਤ ਕੀ ਹੋਈ ਸਰ ਉਹਨਾਂ ਦੀ?
ਉਹ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਵਿਅਕਤੀ ਦਾ ਨਾਮ ਸੰਜੀਤ ਕੁਮਾਰ ਸਨ of Raju ਦਾਸ, ਵਾਸੀ flat number 465, first floor, sector D, Delhi ਦਾ ਰਹਿਣ ਵਾਲਾ ਹੈ।
ਕਿੱਥੋਂ ਸਰ ਚੋਰੀ ਕੀਤਾ ਵਹੀਕਲ ਜੀ ਇਹਨਾਂ ਦੱਸਿਆ?
ਇੱਕ ਜਿਹੜਾ ਹੈਗਾ ਉਹ ਇਹਨਾਂ ਨੇ ਗੋਰਾਇਆ ਤੋਂ ਐਕਟਿਵਾ ਚੋਰੀ ਕੀਤੀ ਸੀ। ਜਿਹੜੇ ਬਾਕੀ ਪੰਜ ਜਿਹੜੇ ਬਾਈਕ ਅਸੀਂ ਰਿਕਵਰ ਕੀਤੇ ਇਸ ਸਾਹਿਬ ਨੇ, ਉਹ ਜਿਹੜੇ ਹੈਗੇ ਆ ਵੱਖ-ਵੱਖ ਜਗ੍ਹਾ ਤੋਂ ਚੋਰੀ ਹੋਏ ਆ। ਉਹਨਾਂ ਬਾਰੇ ਅਸੀਂ ਜਿਹੜੀ ਬਾਅਦ ਵਿੱਚ ਤੁਹਾਨੂੰ ਡਿਟੇਲ ਜਿਹੜੀ ਉਹ ਸਪਲਾਈ ਕਰਾਂਗੇ।
ਜਿਹੜਾ ਸਾਥੀ ਹੈ ਜੀ, ਉਹਦੀ ਸ਼ਨਾਖਤ ਹੋਈ ਹੈ ਜੀ?
ਹਾਂ, ਬਿਲਕੁਲ। ਉਹਦਾ ਨਾਮ ਮਨੀ, ਮਨੀ ਪੁੱਤਰ ਨਾਮਲੂਮ ਹੈ, ਛੋਟਾ ਨਾਮ ਉਹਦਾ ਮਨੀ ਹੈ, ਜਿਹੜਾ ਇਹਨੇ ਦੱਸਿਆ ਆਪਣੀ ਡਿਸਕਲੋਜ਼ਰ ਸਟੇਟਮੈਂਟ ਦੇ ਵਿੱਚ, ਤੇ ਉਹਨੂੰ ਵੀ ਅਸੀਂ ਜਲਦੀ ਜਿਹੜਾ ਉਹ ਅਰੈਸਟ ਉਹ ਵੀ ਰਹਿਣ ਵਾਲਾ ਤੇ ਜਿਹੜਾ ਹੈਗਾ ਵਾ ਉਹ ਫਗਵਾੜੇ ਦਾ, ਉਹ ਜਿਹੜੀ ਲਵਲੀ ਯੂਨੀਵਰਸਿਟੀ ਉਹਦੇ ਨੇੜੇ ਰਹਿੰਦਾ ਸੀ ਕਿਤੇ ਕਿਰਾਏ ਤੇ।
ਕਿੱਥੇ ਦਾ ਜੀ?
ਮਾਧੋਪੁਰ।
ਕੀ ਕਾਰਵਾਈ ਕਾਰਵਾਈ?
ਕਾਰਵਾਈ, ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਹੜਾ ਚੋਰੀ ਦਾ ਮੁਕੱਦਮਾ ਦਰਜ ਕਰਕੇ ਬਕਾਇਦਾ ਇਹ 'ਤੇ ਅਰੈਸਟ ਪਾਈ ਆ। ਦੂਜਾ ਬੰਦਾ ਫਰਾਰ ਆ, ਉਹਨੂੰ ਵੀ ਜਲਦੀ ਹੀ ਅਰੈਸਟ ਕਰ ਲਿਆ ਜਾਏਗਾ।
ਪਹਿਲਾਂ ਵੀ ਸਰ ਇਹਨਾਂ ਨੇ ਹੈਗੇ ਕੋਈ ਮਾਮਲੇ ਸਰ ਕੋਈ ਕ੍ਰਿਮੀਨਲ?
ਹਾਂ, ਉਹਦੇ ਬਾਰੇ ਅਸੀਂ ਜਿਹੜੀ ਉਹ ਵੈਰੀਫਾਈ ਕਰ ਰਹੇ ਆ ਵੀ ਜਿਹੜੀ ਹੈਗੀ ਆ ਹੋਰ ਕਈ ਜਗ੍ਹਾ ਤੇ ਵੀ ਮੁਕੱਦਮੇ ਦਰਜ ਹੋ ਸਕਦੇ ਆ, ਜਿਹਦੇ ਬਾਰੇ ਅਸੀਂ ਜਿਹੜੀ ਮੈਸੇਜ ਕਰਾਇਆ, ਉਹਦਾ ਵੀ ਜਿਹੜਾ ਉਹ ਆ ਜਾਏਗਾ ਤੇ ਫਿਰ ਅਸੀਂ ਉਹਦਾ ਵੀ ਜਿਹੜੀ ਤੁਹਾਨੂੰ ਨੈਕਸਟ ਜੇ ਜਿਹੜਾ ਸੈਕਿੰਡ ਬੰਦਾ ਅਰੈਸਟ ਹੁੰਦਾ, ਉਹਦਾ ਫਿਰ ਅਸੀਂ ਬਰੀਫ ਕਰਦੇ ਹਾਂ।